ਤਿਹਾਰਾਂ ਦੀ ਆਮਤ ਤੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਸਬਡਿਵੀਜ਼ਨ ਫਲੋਰ ਦੇ ਡੀਐਸਪੀ ਸਰਦਾਰ ਸਰਵਨ ਸਿੰਘ ਵੱਲ ਦੀ ਅਗਵਾਈ ਹੇਠ ਸਬਡਿਵੀਜ਼ਨ ਅਧੀਨ ਆਉਣ ਦੇ ਤਿੰਨਾਂ ਥਾਣਿਆਂ ਦੀ ਪੁਲਿਸ ਪਾਰਟੀ ਵੱਲੋਂ ਸ਼ਹਿਰ ਫਲੋਰ ਦੇ ਵੱਖ-ਵੱਖ ਸ਼ਹਿਰਾਂ ਅਤੇ ਪਿੰਡਾਂ ਦਾ ਫਲੈਗ ਮਾਰਚ ਕੀਤਾ ਗਿਆ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਲੋਰ ਦਾ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਐਸਐਸਪੀ ਜਲੰਧਰ ਸਦਰ ਹਰਵਿੰਦਰ ਸਿੰਘ ਬਿਰਕ ਦੀਆਂ ਹਦਾਇਤਾਂ ਤੇ ਫਲੈਗ ਮਾਰਚ ਕੱਢਿਆ ਗਿਆ ਹੈ ਜਿਸ ਦਾ ਮੁੱਖ ਮਕਸਦ ਇਲਾਕੇ ਵਿੱਚ ਅਮਨ ਸ਼ਾਂਤੀ ਅਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਕੇ ਰੱਖਣਾ ਹੈ ਉਨ੍ਹਾਂ ਕਿਹਾ ਕਿ 2 ਅਕਤੂਬਰ ਨੂੰ ਸਬਡਿਵੀਜ਼ਨ ਫਲੋਰ ਅਧੀਨ ਆਉਂਦੇ ਵੱਖ-ਵੱਖ ਇਲਾਕਿਆਂ ਵਿੱਚ ਦੁਸ਼ਹਿਰਾ ਉਤਸਵ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਤੇ ਵੱਖ-ਵੱਖ ਟੀਮਾਂ ਲੋਕਾਂ ਦੀ ਸੁਰੱਖਿਆ ਲਈ ਤਨਾਤ ਰਹਣਗੀਆਂ ਉਹਨਾਂ ਨੇ ਅਪੀਲ ਕੀਤੀ ਕਿ ਲੋਕ ਪਟਾਕਿਆਂ ਤੋਂ ਪਰਹੇਜ਼ ਕਰਨ ਅਤੇ ਗ੍ਰੀਨ ਤਿਉਹਾਰ ਮਨਾਉਣ ਤਾਂ ਜੋ ਸਾਡੇ ਆਲੇ-ਦੁਆਲੇ ਦਾ ਵਾਤਾਵਰਨ ਵੀ ਸਾਫ਼-ਸੁਥਰਾ ਰਹਿ ਸਕੇ ਉਹਨਾਂ ਨੇ ਕਿਹਾ ਕਿ ਸਬਡਿਵੀਜ਼ਨ ਫਲੋਰ ਦੀ ਪੁਲਿਸ ਆਮ ਲੋਕਾਂ ਦੀ ਸੇਵਾ ਲਈ ਬਚਨਬੰਦ ਹੈ ਫਲੋਰ ਤੋਂ ਫਲੋਰ ਟੀਵੀ ਲਈ ਸੰਦੀਪ ਪਟਹਿਰਾ ਦੀ ਖਾਸ ਰਿਪੋਰਟ dengan datanglah baik ada karena ਇਹ ਫਲੈਗ ਮਾਰ ਜਿਹੜਾ ਸਾਡੇ ਤਿੰਨੇ ਥਾਣੇ ਨੇ ਪੁਲਿਸ ਸਟੇਸ਼ਨ ਫਲੋਰ ਗਰਾਿਆਂ ਤੇ ਬਿਲਗਾ ਅਤੇ ਸਾਰੀਆਂ ਸਾਡੀਆਂ ਜਿਹੜੀਆਂ ਛੇ ਚੌਕੀਆਂ ਉਹਨਾਂ ਦੇ ਮੁਲਾਜ਼ਮਾਂ ਨੂੰ ਇਕੱਠਿਆਂ ਕਰਕੇ ਅਸੀਂ ਤੇ ਨਾਲੇ ਨਾਲ ਸਾਨੂੰ ਜਿਹੜੀ ਐਕਸਟਰਾ ਫੋਰਸ ਜਿਹੜੀ ਆ ਉਹ 25 ਬੰਦੇ ਹੈੱਡਕ quartਰ ਤੋਂ ਮਿਲੇ ਹਨ ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਖ ਜੀ ਦੀਆਂ ਦਿਹਿਦਾਇਤਾ ਦੇ ਦੇ ਮਤੇ ਨਜ਼ਰ ਰੱਖਦੇ ਆਇਆ ਇਜਰਾ ਫਲੈਗ ਮਾਰਚ ਕੀਤਾ ਜਾ ਰਿਹਾ ਫਲੈਗ ਮਾਰਚ ਦਾ ਮੇਨ ਮਕਸਦ ਜਿਹੜਾ ਹੁੰਦਾ ਇਹ ਹੁੰਦਾ ਵੀ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪਬਲਿਕ ਦੇ ਵਿੱਚ ਉਹਨੂੰ ਯਕੀਨੀ ਬਣਾਇਆ ਜਾਵੇ ਇਹ ਇਹਦਾ ਮੇਨ ਜਿਹੜਾ ਅਸੀਂ ਹੁਣ ਅੱਜ ਫਲੈਗ ਮਾਰਚ ਦਾ ਮਕਸਦ ਹੀ ਹੋਈ ਹੈਗਾ ਵੀ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਤੇ ਪਿੰਡ ਵਾਸੀ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਆ ਉਸਾਂ ਹੀ ਯਕੀਨੀ ਬਣਾਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਿਹਾਰ ਨੇ ਕੱਲ ਦੁਸ਼ਹਿਰਾ ਹੈਗਾ ਜਿਹੜਾ ਕਿ ਵੱਖ-ਵੱਖ ਜਗ੍ਹਾ ਦੇਤੇ ਫਲੋਰ ਸਾਡੂਨ ਚ ਮਨਾਇਆ ਜਾ ਰਿਹਾ ਬਿਲਗਾ ਵਿਖੇ ਫਲੋਰ ਅਪਰਾ ਬੜਾ ਪਿੰਡ ਬੁਰਾਇਆ ਸ਼ਹਿਰ ਦੇ ਵਿੱਚ ਰੁੜਕਾ ਤੇ ਵਿਰਕਾਂ ਦੇ ਵਿੱਚ ਉਹਦੇ ਧੂੰਧਾਮ ਨਾਲ ਉੱਥੇ ਜੀ ਅਸੀਂ ਜਿਹੜੀ ਐਕਸਟਰਾ ਫੋਰਸ ਸਾਡੇ ਵਰਸਾ ਨਹੀਂ ਲਾਵਾਂਗੇ ਤੇ ਇਸ ਤੋਂ علاوہ ਜਿਹੜੀ ਆ ਦੀਵਾਲੀ ਉਸ ਸੰਬੰਧ ਵਿੱਚ ਲਗਾਤਾਰ ਸਾਡੀਆਂ ਡਿਊਟੀਆਂ ਜਿਹੜੀਆਂ 24 ਆਵਰ ਰਾਤ ਦੀਆਂ ਗਸ਼ਤਾਂ ਤੇ ਦਿਨ ਦੀਆਂ ਗਸ਼ਤਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ ਨਾਕਾਬੰਦੀਆਂ ਜਿਹੜੀਆਂ ਉਹ ਕਵਰ ਕੀਤਾ ਗਿਆ ਹੈਗਾ ਸਾਡਾ ਹਾਈ ਟੈਕ ਨਾਕਾ ਵਾ ਉੱਤੇ ਵੀ ਅਸੀਂ ਐਕਸਟਰਾ ਫੋਰਸ ਲਾਈ ਹੋਈ ਹੈ ਸਿਰਫ ਪਟਾਕੇ ਜਿਹੜੇ ਜਿਹੜੇ ਗ੍ਰੀਨ ਦੀਵਾਲੀ ਕੋਈ ਨਹੀਂ ਮਨਾਉਂਦੇ ਜਿਆਦਾਤਰ ਪਟਾਕੇ ਚਲਾਉਂਦੇ ਆ ਉਹਨਾਂ ਦੇ ਦਿੱਤਾ ਟੱਕੀ ਮੈਨੂੰ ਅੱਜ ਤੁਹਾਡੇ ਮੱਦੇਮੇਰਹੀਂ ਸ਼ਹਿਰ ਵਾਸੀਆਂ ਤੇ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਪਟਾਕਿਆਂ ਦੀ ਬਹੁਤ ਘੱਟ ਵਰਤੋਂ ਕਰੀਏ ਤੇ ਗ੍ਰੀਨ ਦੀਵਾਲੀ ਜਿਹੜੀ ਉਹਨੂੰ ਮਨਾਉਣ ਦੀ ਪ੍ਰੈਫਰੈਂਸ ਦਿੱਤੀ ਜਾਵੇ ਠੀਕ ਹੈ ਸਰ ਅੱਜ ਜਿਹੜਾ ਤੁਸੀਂ ਕਰ ਰਹੇ ਹੋ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਪਿੰਡਾਂ ਵਿੱਚ ਵੀ ਜਾਊਗੀ ਇਹ ਹਾਂਜੀ ਇਹ ਜਿਹੜਾ ਅਸੀਂ ਇਹਦਾ ਰੂਟ ਲਿਖਿਆ ਹੈਗਾ ਜੀ ਉਹ ਅਸੀਂ ਪਹਿਲਾਂ ਥੋੜੀ ਜਿਹੀ ਪੈਂਡਲ ਫਲੈਗ ਮਾਰਕ ਕਰਾਂਗੇ ਇਸ ਤੋਂ ਬਾਅਦ ਵਾਹਨਸ ਨੇ ਸਾਡੇ ਕੋਲ ਤਕਰੀਬ 14 ਕ ਵਾਹਨਸ ਹੈਗੇ ਨੇ ਚੌਕੀਆਂ ਦੇ ਈਆਰਵੀ ਦੇ ਤੇ ਐਸਐਚਓ ਸਾਹਿਬਾਨ ਦੇ ਇਹਦੇ ਨਾਲ ਅਸੀਂ ਸ਼ਹਿਰ ਕਵਰ ਕਰਾਂਗੇ ਆਪਣਾ ਫਲੋਰ ਤੇ ਪਿੰਡਾਂ ਦੇ ਏਰੀਆ ਦੇ ਵਿੱਚ ਹੁੰਦੇ ਹੋਏ ਅਸੀਂ ਜਾਂਦੇ ਹੋਏ ਅਪਰਾ ਤਲੇਤਾ ਤੁਸੀਂ ਸ਼ਹਿਰ ਜਿਹੜਾ ਹੈਗਾ ਕਸਬਾ ਗੁਰਾਇਆਂ ਨੂੰ ਕਵਰ ਕਰਾਂਗੇ ਇਸ ਤੋਂ ਬਾਅਦ ਅਸੀਂ ਬਿਰਗਾ ਸਾਈਡ ਜਾਵਾਂਗੇ ਠੀਕ ਹੈ ਸਰ